ਇੱਕ ਵਾਰ ਦੀ ਗੱਲ ਹੈ, ਇੱਕ ਦਰਿਆ ਦੇ ਵਿੱਚ ਇੱਕ ਮਗਰਮੱਛ ਰਹਿੰਦਾ ਹੁੰਦਾ ਹੈ। ਉਸ ਦਰਿਆ ਦੇ ਕੰਢੇ ਇੱਕ ਜਾਮਣ ਦਾ ਦਰਖਤ ਹੁੰਦਾ ਹੈ। ਉਸ ਦਰਖਤ ਤੇ ਇੱਕ ਬਾਂਦਰ ਰਹਿੰਦਾ ਹੁੰਦਾ ਹੈ। ਮਗਰਮੱਛ ਤੇ ਬਾਂਦਰ ਦੀ ਗੂੜ੍ਹੀ ਦੋਸਤੀ ਹੋ ਜਾਂਦੀ ਹੈ। ਜਦੋਂ ਉਸ ਦਰਖਤ ਤੇ ਜਾਮਣਾਂ ਲੱਗਦੀਆਂ ਨੇ ਤਾਂ ਬਾਂਦਰ ਉਹ ਜਾਮਣਾਂ ਆਪ ਖਾਂਦਾ ਹੈ ਤੇ ਆਪਣੇ ਦੋਸਤ ਮਗਰਮੱਛ ਨੂੰ ਵੀ ਖਵਾਉਂਦਾ ਹੈ। ਮਗਰਮੱਛ ਨੂੰ ਉਹ ਜਾਮਣਾਂ ਬਹੁਤ ਸਵਾਦ ਲੱਗਦੀਆਂ ਨੇ। ਉਹਨੇ ਉਹੋ ਜਿਹਾ ਫਲ ਪਹਿਲਾਂ ਕਦੀ ਵੀ ਨਹੀਂ ਖਾਧਾ ਹੁੰਦਾ। ਉਹ ਸੋਚਦਾ ਵੀ ਕਿਉਂ ਨਾ ਇਹ ਜਾਮਣਾਂ ਮੈਂ ਆਪਣੀ ਘਰ ਵਾਲੀ ਨੂੰ ਵੀ ਖਵਾਵਾਂ। ਤਾਂ ਉਹ ਕੁਝ ਜਾਮਣਾਂ ਲੈ ਕੇ ਜਾਂਦਾ ਤੇ ਲਿਜਾ ਕੇ ਆਪਣੀ ਘਰ ਵਾਲੀ ਨੂੰ ਦਿੰਦਾ। ਉਹਨੂੰ ਵੀ ਇਹ ਜਾਮਣਾਂ ਬਹੁਤ ਸਵਾਦ ਲੱਗਦੀਆਂ ਨੇ। ਉਹਦੇ ਮਨ 'ਚ ਇਹ ਖਿਆਲ ਆਉਂਦਾ ਵੀ ਇਹ ਜਾਮਣਾਂ ਕਿੱਥੋਂ ਲੈ ਕੇ ਆਉਂਦਾ। ਉਹ ਮਗਰਮੱਛ ਨੂੰ ਪੁੱਛਦੀ ਹੈ ਵੀ ਤੂੰ ਇਹ ਫਲ ਕਿੱਥੋਂ ਲੈ ਕੇ ਆਇਆ, ਵੀ ਮੈਂ ਤਾਂ ਇਹ ਪਹਿਲਾਂ ਕਦੀ ਵੀ ਨਹੀਂ ਖਾਧਾ। ਮਗਰਮੱਛ ਉਹਨੂੰ ਦੱਸਦਾ ਵੀ ਮੇਰਾ ਦੋਸਤ ਹੈ ਬਾਂਦਰ, ਉਹ ਜਿਸ ਦਰਖਤ ਤੇ ਰਹਿੰਦਾ ਉੱਥੇ ਬਹੁਤ ਸਾਰੀਆਂ ਜਾਮਣਾਂ ਨੇ, ਉਹ ਆਪ ਵੀ ਖਾਂਦਾ ਤੇ ਮੈਨੂੰ ਵੀ ਦਿੰਦਾ। ਮਗਰਮੱਛ ਦੀ ਘਰ ਵਾਲੀ ਦੇ ਮਨ 'ਚ ਵਿਚਾਰ ਆਉਂਦਾ ਵੀ ਜਿਹੜਾ ਬਾਂਦਰ ਇੰਨੀਆਂ ਜਾਮਣਾਂ ਖਾਂਦਾ ਹੋਊਗਾ, ਉਹਦਾ ਦਿਲ ਕਿੰਨਾ ਸਵਾਦ ਹੋਊਗਾ, ਉਹਦਾ ਦਿਲ ਕਿੰਨਾ ਮਿੱਠਾ ਹੋਊਗਾ। ਤੇ ਉਹ ਮਗਰਮੱਛ ਨੂੰ ਕਹਿੰਦੀ ਹੈ ਵੀ ਮੈਂ ਤਾਂ ਉਸ ਬਾਂਦਰ ਦਾ ਦਿਲ ਖਾਣਾ ਜਿਹੜਾ ਇੰਨੀਆਂ ਸਵਾਦ ਜਾਮਣਾਂ ਖਾਂਦਾ। ਹੁਣ ਮਗਰਮੱਛ ਫਸ ਜਾਂਦਾ ਤੇ ਘਰ ਵਾਲੀ ਦੀ ਕਹੀ ਗੱਲ ਨੂੰ ਕੋਈ ਕਿਵੇਂ ਟਾਲ ਸਕਦਾ। ਮਗਰਮੱਛ ਉੱਥੋਂ ਤੁਰ ਪੈਂਦਾ, ਤੁਰਿਆ ਜਾਂਦਾ ਤੁਰਿਆ ਜਾਂਦਾ, ਬਾਂਦਰ ਕੋਲ ਪਹੁੰਚਦਾ। ਰਸਤੇ 'ਚੋਂ ਇੱਕ ਸਕੀਮ ਘੜ ਲੈਂਦਾ। ਬਾਂਦਰ ਨੂੰ ਕਹਿੰਦਾ ਕਿ ਵੀ ਤੂੰ ਮੈਨੂੰ ਜਾਮਣਾਂ ਖਾਣ ਨੂੰ ਦਿੰਦਾ ਤੇ ਦੋਸਤੀ ਪੁਗਾਉਣਾ, ਮੇਰਾ ਵੀ ਦਿਲ ਕਰਦਾ ਵੀ ਮੈਂ ਤੇਰੇ ਵਾਸਤੇ ਕੁਝ ਕਰਾਂ, ਕਿਉਂ ਨਾ ਮੈਂ ਤੈਨੂੰ ਦਰਿਆ ਦੀ ਸੈਰ ਕਰਾਵਾਂ। ਬਾਂਦਰ ਖੁਸ਼ ਹੋ ਜਾਂਦਾ। ਘੁੰਮਣਾ ਕਿਹਨੂੰ ਚੰਗਾ ਨਹੀਂ ਲੱਗਦਾ, ਤੇ ਜੇ ਨਵੀਂ ਜਗ੍ਹਾ ਹੋਵੇ ਤਾਂ ਦਿਲ ਬਾਗੋ ਬਾਗ। ਬਾਂਦਰ ਟਪੂਸੀ ਮਾਰ ਕੇ ਮਗਰਮੱਛ ਦੀ ਪਿੱਠ ਤੇ ਬੈਠ ਜਾਂਦਾ ਤੇ ਮਗਰਮੱਛ ਉਹਨੂੰ ਲੈ ਕੇ ਤੁਰ ਪੈਂਦਾ। ਜਦੋਂ ਰਸਤੇ 'ਚ ਪਹੁੰਚਦੇ ਨੇ ਤਾਂ ਮਗਰਮੱਛ ਦੇ ਮੂੰਹੋਂ ਸਾਰੀ ਸੱਚਾਈ ਬਿਆਨ ਹੋ ਜਾਂਦੀ ਹੈ। ਮਗਰਮੱਛ ਉਹਨੂੰ ਦੱਸ ਬੈਠਦਾ ਕਿ ਵੀ ਮੈਂ ਤਾਂ ਤੈਨੂੰ ਤਾਂ ਲੈ ਕੇ ਚੱਲਿਆ ਕਿ ਮੇਰੀ ਘਰ ਵਾਲੀ ਤੇਰਾ ਦਿਲ ਖਾਣਾ ਚਾਹੁੰਦੀ ਹੈ। ਹੁਣ ਬਾਂਦਰ ਪਰੇਸ਼ਾਨ ਹੋ ਜਾਂਦਾ ਹੈ। ਜਦੋਂ ਦੋਸਤ ਦਗਾ ਕਮਾ ਦਿੰਦਾ ਤਾਂ ਮਨ ਉਦਾਸ ਹੁੰਦਾ, ਪਰ ਬਾਂਦਰ ਸੋਚਦਾ ਵੀ ਹੁਣ ਕੀ ਕੀਤਾ ਜਾਏ, ਮੈਂ ਤਾਂ ਦਰਿਆ ਦੇ ਵਿਚਾਲੇ ਆ ਗਿਆ, ਫਸ ਗਿਆ, ਮੈਂ ਛਾਲ ਵੀ ਨਹੀਂ ਮਾਰ ਸਕਦਾ। ਪਰ ਉਹ ਸੋਚਦਾ ਵੀ ਜਦੋਂ ਮਗਰਮੱਛ ਨੇ ਨਹੀਂ ਸੋਚਿਆ, ਉਹਨੇ ਮੇਰੇ ਨਾਲ ਝੂਠ ਬੋਲਿਆ, ਤਾਂ ਮੈਂ ਵੀ ਥੋੜਾ ਜਿਹਾ ਝੂਠ ਤਾਂ ਬੋਲ ਹੀ ਸਕਦਾ ਤਾਂ ਕਿ ਮੇਰੀ ਜਾਨ ਬਚ ਸਕੇ। ਤਾਂ ਉਹ ਮਗਰਮੱਛ ਨੂੰ ਕਹਿੰਦਾ ਕਿ ਵੀ ਤੂੰ ਮੈਨੂੰ ਪਹਿਲਾਂ ਦੱਸਣਾ ਸੀ ਵੀ ਭਾਬੀ ਮੇਰਾ ਦਿਲ ਖਾਣਾ ਚਾਹੁੰਦੀ ਹੈ, ਤੇ ਮੈਂ ਤਾਂ ਆਪਣਾ ਦਿਲ ਜਾਮਣ ਦੇ ਦਰਖਤ ਤੇ ਹੀ ਭੁੱਲ ਆਇਆ। ਹੁਣ ਮਗਰਮੱਛ ਵੀ ਉਦਾਸ ਹੋ ਜਾਂਦਾ ਵੀ ਮੈਂ ਘਰ ਜਾ ਕੇ ਘਰ ਵਾਲੀ ਨੂੰ ਕੀ ਜਵਾਬ ਦਊਂਗਾ। ਤਾਂ ਉਹ ਕਹਿ ਬਾਂਦਰ ਕਹਿੰਦਾ ਵੀ ਕੋਈ ਨਾ, ਫਿਕਰ ਨਾ ਕਰ, ਵੀ ਆਪਾਂ ਵਾਪਸ ਚੱਲਦੇ ਆਂ, ਆਪਾਂ ਦਰਖਤ ਤੇ ਜਾਂਦੇ ਆਂ, ਮੈਂ ਆਪਣਾ ਦਿਲ ਲੈ ਆਉਂਗਾ, ਲਿਆ ਕੇ ਭਾਬੀ ਨੂੰ ਦੇ ਦਾਂਗੇ, ਭਾਬੀ ਖਾਊਗੀ ਤੇ ਖੁਸ਼ ਹੋਊਗੀ। ਮਗਰਮੱਛ ਮੰਨ ਜਾਂਦਾ, ਬਾਂਦਰ ਨੂੰ ਦਰਖਤ ਵੱਲ ਲੈ ਚੱਲਦਾ। ਜਦੋਂ ਉਹ ਦਰਖਤ ਦੇ ਕੋਲ ਪਹੁੰਚਦੇ ਆ ਤੇ ਬਾਂਦਰ ਟਪੂਸੀ ਮਾਰ ਕੇ ਦਰਖਤ ਤੇ ਚੜ ਜਾਂਦਾ ਹੈ ਤੇ ਮਗਰਮੱਛ ਨੂੰ ਖਰੀਆਂ ਖਰੀਆਂ ਸੁਣਾਉਂਦਾ ਹੈ ਤੇ ਕਹਿੰਦਾ ਕਿ ਦੋਸਤੀ ਤੇ ਦਗਾਬਾਜ਼ੀ ਇਕੱਠੇ ਨਹੀਂ ਪੁੱਗਦੇ, ਤੇ ਮੁੜ ਕੇ ਤੂੰ ਇੱਥੇ ਨਾ ਆਈਂ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।